ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਜਿਹੜਾ ਮੇਰਾ ਨਾਮ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਪੰਜਾਬ ਤੋਂ ਬਾਅਦ ਫਿਰ ਇੰਡੀਆ, ਇੰਡੀਆ ਤੋਂ ਬਾਅਦ ਫਿਰ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਭੈਣਾਂ ਮੈਨੂੰ ਬੈਠ ਕੇ ਵੇਖਦੀਆਂ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾਗਾ। ਜਿਹੜੀਆਂ ਮੈਨੂੰ ਪੂਰੀ ਫੁੱਲ ਸਪੋਰਟ ਕਰਦੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਜਿਨ੍ਹਾਂ ਭੈਣਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆਗਾ, ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਜਿਹੜੀਆਂ ਭੈਣਾਂ ਮੈਨੂੰ ਵੇਖਦੀਆਂ, ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੈਨੂੰ ਸਬਸਕ੍ਰਾਈਬ ਕਰੋ ਜਰੂਰ ਤੇ ਫੁੱਲ ਸਪੋਰਟ ਕਰਿਆ ਕਰੋ ਭੈਣੋ, ਠੀਕ ਹੈ ਜੀ। ਤੇ ਜੇ ਕਿਸੇ ਭੈਣ ਨੇ ਕੋਈ ਕੈਨੇਡਾ ਵਾਲੀ ਨੇ ਕੱਪੜਾ ਲੀੜਾ ਸਵਾਉਣਾ, ਉਹ ਉੱਥੇ ਹੀ ਮੇਰੀ ਸਿਸਟਰ ਹੈਗੀਆਂ ਦੋ, ਉਹਨਾਂ ਨੰਬਰ ਮੇਰੇ ਤੋਂ ਲੈ ਕੇ ਉੱਥੋਂ ਵੀ ਕੰਮ ਕੱਪੜੇ ਸਿਲਾਈ ਕਰਵਾ ਸਕਦੇ ਹੋ ਲੇਡੀਜ਼ ਇਕੱਲੇ। ਜੇ ਕਿਸੇ ਨੇ ਜੈਂਟਸ ਕੱਪੜੇ ਸਿਲਾਈ ਕਰਾਉਣੇ, ਉਹ ਫਿਰ ਇੰਡੀਆ ਤੋਂ ਹੀ ਤੁਹਾਨੂੰ ਕਰਵਾਉਣੇ ਪੈਣਗੇ। ਤੇ ਇੰਡੀਆ ਦੇ ਵਿੱਚ ਵੀ ਜਿਹੜੇ ਭਰਾ ਜਾਂ ਭੈਣਾਂ ਨੂੰ ਬੈਠ ਕੇ ਵੇਖਦੇ ਆ, ਹਜੇ ਤੱਕ ਉਹਨੇ ਸਬਸਕ੍ਰਾਈਬ ਚੈਨਲ ਨੂੰ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਹਰ ਇੱਕ ਵੀਡੀਓ ਆਵੇ। ਕਈ ਵੀਡੀਓ ਤੁਹਾਡੇ ਕੋਲ ਕੰਮ ਦੀਆਂ ਹੁੰਦੀਆਂ, ਵੀਡੀਓ ਮਿਸ ਹੋ ਜਾਂਦੀ ਆ, ਤੁਹਾਡੇ ਤੋਂ ਵੀਡੀਓ ਮਿਸ ਨਾ ਹੋਵੇ ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਜੇ ਕਿਸੇ ਭੈਣ ਨੂੰ ਨਹੀਂ ਕਰਨਾ ਆਉਂਦਾ ਤਾਂ ਬੱਚਿਆਂ ਨੂੰ ਕਹਿ ਕੇ ਕਰਵਾ ਲਓ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਹੈਗਾ ਲੇਡੀ ਸੂਟ ਦਾ ਹੀ। ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਜੇ ਕਿਸੇ ਨੇ ਕੱਪੜਾ ਆਪਣੇ ਤੋਂ ਲੈਣਾ ਤਾਂ ਉਹ ਮੇਰੇ ਤੋਂ ਫੋਟੋਆਂ ਵਗੈਰਾ ਮੰਗਵਾ ਲਿਆ ਕਰੋ। ਗਰਮੀਆਂ ਵਾਲੇ ਬਹੁਤ ਸੋਹਣੇ ਸੋਹਣੇ ਰੰਗ ਆਏ ਪਏ ਆ ਆਪਣੇ ਕੋਲੇ। ਇਸੇ ਤਰ੍ਹਾਂ ਹੀ ਕੁੜਤੇ ਪਜਾਮੇ ਆ ਤੇ ਇਧਰ ਜਿਹੜੀਆਂ ਲੱਗੀਆਂ ਹੋਈਆਂ ਸਾਰੀਆਂ ਪੱਗਾਂ। ਪੱਗ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਰੇਟ ਦੀ ਗੱਲ ਕਰੀਏ ਤਾਂ 70 ਰੁਪਏ ਪਰ ਮੀਟਰ ਦਾ ਰੇਟ ਆ, ਠੀਕ ਹੈ ਜੀ। ਤਾਂ ਜਿਹੜਾ ਹੁਣ ਆਪਾਂ ਟੌਪਿਕ ਲੈਤਾ, ਉਹ ਲੇਡੀ ਸੂਟ ਦਾ ਨਾਪ ਆਪਾਂ ਕਿਵੇਂ ਲੈਣਾ, ਉਹ ਮੈਂ ਤੁਹਾਨੂੰ ਦੱਸੂਗਾ। ਆਜੋ ਆਪਾਂ ਨਾਪ ਲੈਣ ਦਾ ਬਿਲਕੁਲ ਸੌਖਾ ਤਰੀਕਾ ਦੱਸੂਗਾ। ਜੇ ਕਿਸੇ ਭੈਣ ਨੇ ਪੂਰਾ ਬਾਡੀ ਤੋਂ ਵੀ ਨਾਪ ਲੈਣਾ, ਉਹ ਵੀ ਮੈਨੂੰ ਦੱਸ ਦਿਆ ਕਰੋ, ਬਾਈ ਸਾਨੂੰ ਬਾਡੀ ਤੋਂ ਨਾਪ ਲੈਣਾ ਨਹੀਂ ਆਉਂਦਾ, ਤਾਂ ਮੈਂ ਤੁਹਾਨੂੰ ਫਿਰ ਦੱਸੂ ਵੀ ਬਾਡੀ ਤੋਂ ਨਾਪ ਆਪਾਂ ਕਿਵੇਂ ਲੈਣਾ। ਹੁਣ ਆਪਾਂ ਸੂਟ ਤੋਂ ਸੂਟ ਦਾ ਨਾਪ ਲਵਾਂਗੇ, ਕਿੰਨਾ ਨਾਪ ਆ ਤੇ ਕਿੰਨਾ ਆਪਾਂ ਰੱਖਣਾਗਾ, ਠੀਕ ਆ। ਜੇਕਰ ਵਲ ਜ਼ਿਆਦੇ ਹੋਣ ਕੱਪੜੇ ਦੇ ਵਿੱਚ, ਫਿਰ ਪਹਿਲਾਂ ਪ੍ਰੈਸ ਮਾਰ ਲਿਆ ਕਰੋ ਨਾਪ ਲੈਣ ਤੋਂ ਪਹਿਲਾਂ। ਇਸ ਤਰ੍ਹਾਂ ਵਿਛਾ ਲੈਣਾ, ਫਰੰਟ ਪਾਸਾ ਆਪਣੇ ਕੋਲ ਉੱਪਰਲੇ ਪਾਸੇ ਹੋਣਾ ਚਾਹੀਦਾ। ਆ ਲਓ, ਸਾਰੇ ਕੱਪੜੇ ਦੀ ਐ ਨਾ ਖਿੱਚ ਕੇ ਨੀਚੇ ਤੱਕ ਢਿੱਲ ਕੱਢ ਲਿਆ ਕਰੋ ਪਹਿਲਾਂ। ਹੁਣ ਆਪਾਂ 1 ਇੰਚ ਭੈਣ ਨੇ ਕਿਹਾ ਵੀ ਨੀਵਾਂ ਰੱਖਣਾ ਕਮੀਜ਼ ਨੂੰ। ਸ਼ਰਟ ਕਹਿ ਦਿੰਦੇ ਆ, ਕੁੜਤੀ ਕਹਿ ਦਿੰਦੇ ਆ, ਕਈ ਥਾਵਾਂ ਤੇ ਜੈਂਪਰ ਕਹਿ ਦਿੰਦੇ ਆ, ਗੱਲ ਇੱਕੋ ਹੀ ਹੁੰਦੀ ਆ ਹਨਾ। ਜਿਹੋ ਜਿਹਾ ਜਗ੍ਹਾ ਉਹੋ ਜਿਹੀ ਬੋਲੀ। ਹੁਣ ਸਾਡੇ ਬਠਿੰਡੇ ਏਰੀਏ 'ਚ ਸ਼ਰਟ ਕਹਿਣ ਲੱਗ ਗਏ, ਪਹਿਲਾਂ ਜੈਂਪਰ ਕਹਿੰਦੇ ਸੀਗੇ, ਤਾਂ ਆਪਾਂ ਇਹਨੂੰ ਸ਼ਰਟ ਹੀ ਕਵਾਂਗੇ, ਭਾਵੇਂ ਜੈਂਪਰ ਕਹਿ ਲਓ, ਗੱਲ ਇੱਕੋ ਹੀ ਹੈਗੀ। ਕਮੀਜ਼ ਦੀ ਲੰਬਾਈ 43 ਆ, ਇਸ ਭੈਣ ਨੇ ਕਿਹਾ ਵੀ 44 ਰੱਖ ਦਿਓ, ਆਪਾਂ ਇੱਥੇ ਲਿਖਾਂਗੇ 44, 40 ਤੇ 4, ਠੀਕ ਆ। ਤੇ ਬਾਂਹ ਕਿੰਨੀ ਆ, ਉਹ ਵੀ ਆਪਾਂ ਇੱਥੇ ਲਿਖਾਂਗੇ। ਇਸ ਤਰ੍ਹਾਂ ਬਾਂਹ ਤੁਸੀਂ ਮਿਣਨੀ ਆ ਜਦੋਂ ਚੰਗੀ ਤਰ੍ਹਾਂ ਇੱਥੋਂ ਲੈ ਕੇ, ਆ ਦੇਖੋ ਬਾਂਹ ਕਿੰਨੀ ਆ, 16.25। ਮੂਹਰੀ ਕਿੰਨੀ ਆ, ਉਹ ਵੀ ਆਪਾਂ ਲਿਖਾਂਗੇ ਇੱਥੋਂ ਫੜ ਕੇ, ਮੂਹਰੀ ਚੰਗੀ ਤਰ੍ਹਾਂ ਮਿਣਨੀ ਆ। ਨਾਪ ਤੇ ਕਾਟ, ਇਹ ਦੋ ਚੀਜ਼ਾਂ ਜ਼ਰੂਰੀ ਹੁੰਦਾ। 16.25 ਤੇ 5, ਇੱਥੇ ਆਪਾਂ ਲਿਖਾਂਗੇ 16.25 5 ਦੂਣੀ 10, ਆ ਲਿਖ ਲਿਆ 10। ਹੁਣ ਆਪਾਂ ਲਿਖਾਂਗੇ ਤੀਰਾ। ਸਭ ਤੋਂ ਜ਼ਰੂਰੀ ਹੁੰਦਾ ਤੀਰਾ ਮਿਣਨਾ, ਕਿਵੇਂ ਮਿਣਨਾ ਉਹ ਵੀ ਤੁਹਾਨੂੰ ਮੈਂ ਦੱਸੂਗਾ। ਐਂ ਵਿਛਾ ਲਿਆ ਕਰੋ ਚੰਗੀ ਤਰ੍ਹਾਂ, ਠੀਕ ਆ। ਇੱਥੋਂ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਲਿਆ ਕਰੋ ਜਿੱਥੇ ਆਪਦੀ ਆਪ ਸਹੀ ਬੈਠਦਾ। ਐਂ ਕਰਕੇ ਇਹ ਉੱਪਰ ਐਂ ਹੱਥ ਮਾਰ ਦਿਆ ਕਰੋ ਚੰਗੀ ਤਰ੍ਹਾਂ ਸੈੱਟ ਕਰਕੇ, ਯਾਨੀ ਕਿ ਗਲੇ ਨੂੰ ਖੋਲ੍ਹਣਾ ਨਹੀਂ, ਐਂ ਚੰਗੀ ਤਰ੍ਹਾਂ ਐਂ ਬੰਦ ਕਰ ਲਿਆ ਕਰੋ। ਫਿਰ ਤੀਰਾ ਮਿਣਨਾ ਆਪਾਂ ਨੇ ਕਿੰਨਾ ਤੀਰਾ ਹਨਾ। ਆਹ ਦੇਖੋ, ਇੱਥੋਂ ਤੀਰਾ ਮਿਣਨਾ ਆਪਾਂ ਨੇ ਇਸ ਜਗ੍ਹਾ ਤੋਂ। ਆ ਲਓ ਕਿੰਨਾ, 11.25। ਇੱਥੇ ਆਪਾਂ ਲਿਖਾਂਗੇ 11.25। ਇਸ ਤੋਂ ਬਾਅਦ ਆ ਗਈ ਛਾਤੀ, ਆਹ ਚੀਜ਼, ਠੀਕ ਆ। ਆਹ ਚੀਜ਼ ਕਿੰਨੀ ਆ, ਇੱਥੋਂ ਫੜ ਕੇ ਚੰਗੀ ਤਰ੍ਹਾਂ ਖਿੱਚ ਕੇ ਛੱਡ ਦੇਣਾ ਗਾ। ਆ ਲਓ, ਪੂਰਾ ਧਿਆਨ ਦੇ ਨਾਲ ਨਾਪ ਲੈਣਾ ਜਦੋਂ ਵੀ ਆਪਾਂ ਲੈਣਾ ਨਾ, ਵੀ ਬਾਅਦ ਚ ਪੱਟ ਦੇਣ ਨਾ ਕਰਨੀ ਪਈ। ਆ ਦੇਖੋ, ਐਂ ਖਿੱਚ ਕੇ ਛੱਡ ਦੇਣਾ। ਇਹ ਹੁਣ ਹੈਗਾ ਆਪਣਾ 1.75, ਤਾਂ ਇਸ ਭੈਣ ਨੇ ਕਿਹਾ ਵੀ 1 ਇੰਚ ਖੁੱਲ੍ਹਾ ਕਰਨਾ, 1.75 ਆਪਾਂ ਰੱਖਾਂਗੇ 0.75, ਅੱਧਾ ਇੰਚ ਉਧਰੋਂ ਅੱਧਾ ਇੰਚ ਉਧਰੋਂ, ਟੋਟਲ ਕਿੰਨਾ ਹੋ ਗਿਆ 0.75। ਇੱਥੇ ਆਪਾਂ ਲਿਖਾਂਗੇ 21 ਤੋਂ ਘੱਟ 0.75। ਹੇਠਾਂ ਆ ਗਈ ਆਪਣੀ ਕਮਰ, ਕਮਰ ਯਾਨੀ ਕਿ ਵਿਚਾਲੜਾ ਹਿੱਸਾ ਇੱਥੋਂ, ਠੀਕ ਆ, ਆਹ ਵਾਲੀ ਕਮਰ। ਪਲੂੰਗਾਂ ਦਾ ਸੈਂਟਰ ਜਿਹਾ ਕਰ ਲਿਆ ਕਰੋ ਇੱਥੋਂ। ਆ ਦੇਖੋ, ਆ ਨੇੜੇ ਕਰਕੇ ਦਿਖਾ ਦਿਓ ਕੈਮਰਾ, ਆ ਲਓ, ਠੀਕ ਆ। ਇੱਥੋਂ ਵੀ ਆਪਾਂ ਖਿੱਚ ਕੇ ਛੱਡਣਾ, ਇੱਥੋਂ ਵੀ ਅੱਧਾ ਇੰਚ ਖੁੱਲ੍ਹਾ ਕਰਨਾ, ਭੈਣ ਨੇ ਕਿਹਾ ਦੋਨੇ ਪਾਸੋਂ ਅੱਧਾ ਅੱਧਾ ਇੰਚ, ਟੋਟਲ 1 ਇੰਚ। ਆ ਲਓ ਕਿੰਨਾ ਗਾ ਇਹ 18, ਹੁਣ ਆਪਾਂ ਰੱਖਾਂਗੇ ਇਹਨੂੰ 19 ਇੰਚ। ਆ ਹੋ ਗਿਆ ਆਪਣਾ 19 ਇੰਚ। ਇਸ ਤੋਂ ਬਾਅਦ ਆ ਗਈ ਆਪਣੀ ਹਿੱਪ, ਹਿੱਪ ਤੋਂ ਵੀ ਅੱਧਾ ਇੰਚ ਆਪਾਂ ਖੁੱਲ੍ਹਾ ਕਰਨਾ। ਚੰਗੀ ਤਰ੍ਹਾਂ ਦੇਖਿਓ ਨਾਪ ਨੂੰ ਕਿਵੇਂ ਲੈਣਾ ਗਾ। ਆ ਲਓ, ਇੱਥੋਂ ਆਪਾਂ ਹਿੱਪ ਨੂੰ ਜਿੱਥੋਂ ਚਾਕ ਆਪਣੇ ਖਤਮ ਹੁੰਦੇ ਆ ਨਾ, ਇੱਥੋਂ ਖਿੱਚ ਕੇ ਇਹਨੂੰ ਛੱਡਾਂਗੇ ਆਪਾਂ। ਹਿੱਪ ਹੁਣ 21 ਆ, 21 ਤੋਂ ਮਰਦੀ ਹੈ, 0.75 ਆਪਾਂ ਕਰਾਂਗੇ 1.75। ਇੱਥੇ ਆਪਾਂ ਲਿਖਾਂਗੇ 22 ਤੋਂ ਘੱਟ 1.75। ਇਸ ਤੋਂ ਬਾਅਦ ਆ ਗਿਆ ਚਾਕ, 1 ਇੰਚ ਆਪਾਂ ਨੀਵਾਂ ਕੀਤਾ ਸੀਗਾ, 1 ਇੰਚ ਥੱਲੇ ਕੱਢ ਦਿਓ ਫੀਤਾ ਐ। ਹੁਣ ਆਪਾਂ ਮਿਣਨੇ ਚਾਕ ਕਿੰਨੇ ਆ ਇਹਨਾਂ ਦੇ। ਇਸ ਭੈਣ ਦੇ ਚਾਕ ਹੈਗੇ 21.5, ਇੱਥੇ ਲਿਖਿਆ ਹੋਇਆ ਨਾ ਚਾਕ, ਆ ਲਿਖਤੇ ਆਪਾਂ 21.5। ਇਸ ਤੋਂ ਬਾਅਦ ਸਾਈਡ ਸਿਲਾਈ ਜ਼ਰੂਰ ਮਿਣਨੀ ਆ, ਇਹ ਸਭ ਤੋਂ ਜ਼ਰੂਰੀ ਵੀ ਆ। ਕਈ ਵਾਰੀ ਆਪਾਂ ਨੂੰ ਸਾਈ ਕਰਨੀ ਪਵੇ ਤਾਂ ਕਰਨੀ ਪੈਂਦੀ ਆ। ਦੇਖੋ 14 ਆਪਾਂ ਇਹਨੂੰ 14.5 ਕਰਾਂਗੇ, 14 ਦੇ ਨਾਲ ਕੀ ਆ 15 ਹੀ ਕਰ ਦਿੰਦੇ ਆ ਉਹਨੂੰ। ਇੱਥੋਂ ਬੈਲਟ ਦੀਂਹਦੀ ਆ, ਫਿਰ ਉਹ ਬੁਰੀ ਲੱਗਦੀ ਆ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਜਦੋਂ ਨਾਪ ਦੇਣ ਆਉਂਦੇ ਨੇ ਭੈਣਾਂ, ਇੱਥੋਂ ਲੈ ਕੇ ਚੰਗੀ ਤਰ੍ਹਾਂ ਮਿਣ ਲਿਆ ਕਰੋ ਇਹਨੂੰ, ਐ ਸਾਈਡ ਸਿਲਾਈ ਲਾਜ਼ਮੀ ਮਿਣਿਆ ਕਰੋ। ਹੁਣ ਆਪਾਂ ਮਿਣਾਂਗੇ ਮੋਢਾ। ਕਈ ਭੈਣਾਂ ਸ਼ਾਇਦ ਇਹਨੂੰ ਆਰਮੋਲ ਕਹਿ ਦਿੰਦੀਆਂ, ਸ਼ਾਇਦ ਪੱਕਾ ਨਹੀਂ, ਉਹ ਹਿੰਦੀ ਦਾ ਕੋਈ ਸ਼ਬਦ ਹੈਗਾ। ਆਪਾਂ ਇਹਨੂੰ ਆਰਮੋਲ ਮੋਢਾ, ਹਾਂ ਬੱਚਾ ਕਹਿੰਦਾ ਆਰਮੋਲ ਮੋਢੇ ਨੂੰ ਕਹਿੰਦੇ ਆ। ਇਸ ਭੈਣ ਦਾ ਜਿਹੜਾ ਮੋਢਾ ਉਹ ਹੈਗਾ 19 ਸਾਢੇ, ਆ ਲਓ 19.5 ਮੋਢਾ, ਆਪਾਂ ਇੱਥੇ ਲਿਖਾਂਗੇ 19.5 ਇੰਚ। ਇਹ ਆ ਲਓ, ਮੈਂ ਅੰਗਰੇਜ਼ੀ ਦਾ ਕੋਈ ਵੀ ਸ਼ਬਦ ਨਹੀਂ ਵਰਤਦਾ, ਕਈ ਵਾਰੀ ਬੋਲਿਆ ਵੀ ਜਾਂਦਾ ਤਾਂ ਤੁਸੀਂ ਮਾਫ ਕਰਨਾ, ਕਿਉਂਕਿ ਆਪਣਾ ਇਹ ਪੰਜਾਬੀ ਚੈਨਲ, ਆਪਾਂ ਸਾਰੇ ਭਰਾ ਪੰਜਾਬੀ ਆ ਤੇ ਪੰਜਾਬੀ ਹੀ ਬੋਲਿਆ ਕਰੋ। ਜਿਹੜੀਆਂ ਭੈਣਾਂ ਸਿਖਾਉਂਦੇ ਆ ਕੰਮ ਅੱਗੇ, ਉਹ ਵੀ ਕਿਰਪਾ ਕਰਕੇ ਨਾ ਪੰਜਾਬੀ 'ਚ ਦੱਸਿਆ ਕਰੋ, ਤਾਂ ਕਿ ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਹੁੰਦੀਆਂ ਉਹਨਾਂ ਨੂੰ ਫਿਰ ਸਮਝ ਨਹੀਂ ਆਉਂਦੀ ਵਿਚਾਰੀਆਂ ਨੂੰ, ਜਿਹੜੀਆਂ ਮੇਰੇ ਵਾਂਗੂ ਘੱਟ ਪੜ੍ਹੀਆਂ ਹੁੰਦੀਆਂ ਨੇ, ਹਨਾ। ਪੰਜਾਬੀ ਦੇ ਵਿੱਚ ਸਾਰਿਆਂ ਨੂੰ ਸਮਝ ਆ ਜਾਂਦੀ ਹੈ। ਆਹ ਲਓ, ਹੁਣ ਆਪਾਂ ਇੱਥੋਂ ਮਿਣਾਂਗੇ ਪਲੋਈਆਂ ਕਿੰਨੇ ਦੇ ਆ, ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਨਾ ਇੱਕ ਵਾਰੀ ਪ੍ਰੈਸ ਮਾਰ ਕੇ ਸੈੱਟ ਕਰ ਲੈਣੇ, ਪਲੋਈਆਂ ਆਪਾਂ ਨੂੰ ਪਤਾ ਲੱਗ ਜਾਊ ਕਿੰਨੇ ਦੇ ਆ। ਆਹ ਲਓ, ਹੁਣ ਇੱਥੋਂ ਆਪਾਂ ਨੇ ਐ ਮਿਣਨਾ ਗਾ। ਇਸ ਭੈਣ ਦੀਆਂ ਪਲੋਈਆਂ ਹੈਗੀਆਂ 11 ਇੰਚ ਤੇ ਤਿਆਰ। ਆਪਾਂ ਇੱਥੇ ਲਿਖਾਂਗੇ 11। ਆ ਲਿਖਿਆ ਨਾ ਪਲੇਟ, ਆ ਲਓ ਹੋ ਗਿਆ 11। ਹੁਣ ਆ ਗਿਆ ਗਲਾ ਤੇ ਕੂਹਣੀ। ਗਲਾ ਪਹਿਲਾਂ ਮਿਣਾਂਗੇ ਆਪਾਂ, ਗਲਾ ਕਰਨਾ ਇਹਨਾਂ ਦਾ ਗੋਲ। ਤੁਸੀਂ ਨਾ ਨਾਲ ਲਿਖ ਲਿਆ ਕਰੋ ਗੋਲ ਕਰਨਾ, ਚੌਰਸ ਕਰਨਾ, ਤਾਂ ਕਿ ਬਾਅਦ ਚ ਦਿੱਕਤ ਨਾ ਆਵੇ ਆਪਾਂ ਨੂੰ ਬਣਾਉਣ ਵੇਲੇ। ਆ ਲਓ, ਇੱਥੋਂ ਗਲਾ ਕਿੰਨਾ ਹੈਗਾ, ਅਗਲਾ ਹੈਗਾ, ਚੰਗੀ ਤਰ੍ਹਾਂ ਮਿਣਨਾ ਆਪਾਂ ਇਹਨੂੰ ਇੱਥੋਂ। ਅਗਲਾ ਗਲਾ 6.5 ਆ, ਬੈਕ ਗਲਾ 5 ਆ। ਇੱਥੇ ਲਿਖਾਂਗੇ ਆਪਾਂ 6.5 ਫਰੰਟ ਗਲਾ, ਬੈਕ ਗਲਾ ਹੈਗਾ 5। ਇਸੇ ਤਰ੍ਹਾਂ ਹੀ ਆਪਾਂ ਮਿਣਾਂਗੇ ਕੂਹਣੀ ਕਿੰਨੀ ਆ। ਕੂਹਣੀ ਲਾਜ਼ਮੀ ਮਿਣਿਆ ਕਰੋ। ਆ ਲਓ, ਇੱਥੋਂ ਮਿਣਨੀ ਹੈ ਕੂਹਣੀ ਆਪਾਂ ਚੰਗੀ ਤਰ੍ਹਾਂ। ਕੂਹਣੀ ਹੈਗੀ 13 ਇੰਚ, ਥੋੜੀ ਜਿਹੀ ਵਧਾਈ ਹੈ ਮੈਂ 12.5, ਫਿਰ ਬਾਹਲੀ ਥੋੜੀ ਹੋ ਜਾਂਦੀ, ਫਿਰ ਜਦੋਂ ਆਪਾਂ ਐਂ ਕਰਦੇ ਨਾ ਇੱਥੋਂ ਟਾਈਟ ਹੋ ਜਾਂਦੀ ਹੈ। ਸਾਰਾ ਹੋ ਗਿਆ ਨਾ ਕਮੀਜ਼ ਦਾ ਨਾਪ। ਆ ਲਓ, ਘੇਰਾ ਵੀ ਮਿਣ ਲੈਂਦੇ ਆਪਾਂ ਇੱਕ ਵਾਰੀ ਕਿੰਨਾ, ਕਈ ਵਾਰੀ ਘੱਟ ਵੱਧ ਹੁੰਦਾ। 1.75 ਆ ਘੇਰਾ ਉਧਰੋਂ ਭੈਣ ਦਾ, ਆਪਾਂ ਇੱਥੋਂ ਦੇਖਦੇ ਕਿੰਨਾ ਗਾ। ਇੱਥੋਂ ਵੀ ਬਸ 1.75 ਆ, ਠੀਕ ਆ। ਇਹ ਆਪਣਾ ਹੋ ਗਿਆ ਕਮੀਜ਼ ਦਾ ਨਾਪ। ਹੁਣ ਆ ਗਈ ਸਲਵਾਰ। ਆਹ ਲਓ, ਸਲਵਾਰ ਨੂੰ ਆਪਾਂ ਕਿਵੇਂ ਮਿਣਨਾ, ਮੈਂ ਤੁਹਾਨੂੰ ਵੀਡੀਓ ਵਿੱਚ ਦੱਸਦਾ ਹੁੰਦਾ ਨਾ ਵੀ ਮੈਂ ਜਿਹੜੀ ਨਾਪ ਲੈਣਾ ਉਹ ਸਣੇ ਬੈਲਟ ਦੀ ਨਾਪ ਲੈਣਾ ਹੁੰਦਾ, ਪੂਰਾ ਐਂ ਖਿੱਚ ਕੇ ਚੰਗੀ ਤਰ੍ਹਾਂ। ਜੇਕਰ ਕਈ ਵਾਰੀ ਕਾਟਨ ਦਾ ਸੂਟ ਸੁੰਗੜਿਆ ਹੋਵੇ, ਤੁਸੀਂ ਆਪਦੀ ਮਰਜ਼ੀ ਨਾਲ ਅੱਧਾ ਇੰਚ ਵਧਾ ਲਿਆ ਕਰੋ, ਇਹ ਚੀਜ਼ ਜ਼ਰੂਰੀ ਹੁੰਦੀ ਆ। ਆਹ ਲਓ, ਇਸ ਭੈਣ ਦੀ ਲੰਬਾਈ ਕਿੰਨੀ ਆ? 35.25। ਆਪਾਂ ਇੱਥੇ ਲਿਖਾਂਗੇ 35 ਤੋਂ ਵੱਧ, 35.25 ਤਿਆਰ। ਇਹ ਤਿਆਰ ਨਾਪ ਆ ਆਪਣੇ ਕੋਲ ਸਾਰਾ। ਉਸ ਤੋਂ ਬਾਅਦ ਆਪਾਂ ਪੌਂਚਾ ਜਾਂ ਮੂਰੀ ਕਹਿ ਦਿੰਦੇ ਹੋ ਤੁਸੀਂ, ਉਹ ਲਿਖਾਂਗੇ ਕਿੰਨੀ ਆ? 6, 6 ਦੂਣੀ 12, ਇੱਥੇ ਮੈਂ ਲਿਖੂੰਗਾ 12। ਫਿਰ ਆ ਗਈ ਬੈਲਟ, ਇਸ ਤਰ੍ਹਾਂ ਖਿੱਚ ਕੇ ਚੰਗੀ ਤਰ੍ਹਾਂ ਛੱਡ ਦਿਆ ਕਰੋ। ਕਈ ਵਾਰੀ ਬੈਲਟ ਛੋਟੀ ਲੱਗੀ ਹੁੰਦੀ ਆ, ਤੁਸੀਂ ਇਹ ਗਲਤੀ ਨਹੀਂ ਕਰਨੀ ਵੀ ਛੋਟੀ ਬੈਲਟ ਤੇ ਛੋਟੀ ਲਾ ਦੇਣੀ ਆ। ਬੈਲਟ ਆਪਦੇ ਹਿਸਾਬ ਦੇ ਨਾਲ ਲਾਇਆ ਕਰੋ। ਆ ਲਓ, 22 ਬੈਲਟ ਆ ਇਸ ਭੈਣ ਦੀ, ਆਪਾਂ ਲਾਵਾਂਗੇ 22.5, ਠੀਕ ਆ। ਇਹ ਚੀਜ਼ ਹੁੰਦੀ ਜ਼ਰੂਰੀ। ਪੌਂਚੇ ਮਿਣ ਲਿਆ ਕਰੋ ਕਿੰਨੇ ਚੌੜੇ, ਕਈ ਵਾਰੀ ਚੌੜੇ ਭੀੜੇ ਹੁੰਦੇ ਨੇ ਪੌਂਚੇ। 2 ਇੰਚ ਆ ਇਸ ਭੈਣ ਦੇ ਚੌੜੇ ਪੌਂਚੇ, ਇੱਥੇ ਆਪਾਂ ਲਿਖਾਂਗੇ 2 ਇੰਚ ਚੌੜੇ, ਠੀਕ ਆ। ਅੱਜ ਦੀ ਤਰੀਕ ਪਾਈ ਹੋਈ 1/5/2025 ਨੂੰ ਆਪਾਂ ਨਾਪ ਲੈਤਾ, ਤਾਂ ਆਹ 1/5/2025 ਨੂੰ ਜਿੱਦੇ ਆਪਾਂ ਦੇਣੇ ਆ, ਆਪਾਂ ਦੇਣੇ ਆ 5 ਤਰੀਕ ਨੂੰ, 5/5/2025 ਨੂੰ ਆਪਾਂ ਇੱਥੇ ਕੱਪੜੇ ਦੇਣੇ ਆ, ਠੀਕ ਆ ਜੀ। ਮੇਰੇ ਕੋਲ ਇਹਨਾਂ ਦਾ ਮੋਬਾਈਲ ਨੰਬਰ ਸੇਵ ਆ, ਨਹੀਂ ਮੈਂ ਇੱਥੇ ਮੋਬਾਈਲ ਨੰਬਰ ਵੀ ਲਿਖਦਾ ਹੁੰਦਾ। ਜੇਕਰ ਤੁਸੀਂ ਇਸ ਸੂਟ ਦੀ ਕਟਿੰਗ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ ਬਾਈ ਅਸੀਂ ਐਸ ਨਾਪ ਦੀ ਵੀਡੀਓ ਸਾਨੂੰ ਲੋੜ ਆ, ਇਹਦੀ ਕਟਾਈ ਦੀ ਵੀਡੀਓ ਵੀ ਪਾਓ ਚੈਨਲ ਦੇ ਉੱਪਰ। ਫਿਰ ਆਪਾਂ ਜਾਂ ਤਾਂ ਇਸ ਚੈਨਲ ਤੇ ਪਾਵਾਂਗੇ ਜਾਂ ਅਮਰਤ ਟੇਲਰ ਸਿਵੀਆਂ ਵਾਲਾ, ਜਿਹੜੀਆਂ ਭੈਣਾਂ ਕੋਲੇ ਚੈਨਲ ਹੈ ਨਹੀਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕਿਸੇ ਵੀ ਚੈਨਲ ਤੇ ਵੀਡੀਓ ਪੈ ਸਕਦੀ ਆ। ਤੇ ਬਾਕੀ ਜਿਹੜੀਆਂ ਭੈਣਾਂ ਨੂੰ YouTube ਬਾਰੇ ਨਹੀਂ ਨੌਲੇਜ ਵੀ ਸਬਸਕ੍ਰਾਈਬ ਵਗੈਰਾ ਨਹੀਂ ਕਰਨਾ ਆਉਂਦਾ ਜਾਂ ਬੱਚੇ ਫੋਨ ਚਲਾਉਂਦੇ ਆ, ਚੈਨਲ ਪਿੱਛੇ ਚਲਾ ਜਾਂਦਾ, ਉਹ ਭਾਵੇਂ ਮੇਰੇ ਚੈਨਲ ਤੇ ਹਾਈ ਲਿਖ ਕੇ ਭੇਜ ਦਿਓ, ਭਾਵੇਂ ਦੂਸਰੇ ਅੰਮ੍ਰਿਤਪਾਲ ਕੌਰ ਵਾਲੇ ਚੈਨਲ ਤੇ ਹਾਈ ਲਿਖ ਕੇ ਭੇਜ ਦਿਓ, ਤਾਂ ਕਿ ਜਿਹੜਾ ਤੁਹਾਡਾ ਨੰਬਰ ਆ ਮੈਂ ਗਰੁੱਪ ਦੇ ਵਿੱਚ ਐਡ ਕਰ ਲੂੰਗਾ, ਫਿਰ ਤੁਹਾਨੂੰ ਇਹ ਸਮੱਸਿਆ ਨਹੀਂ ਆਊਗੀ। ਜਦੋਂ ਅਸੀਂ ਵੀਡੀਓ ਪਾਵਾਂਗੇ ਤਾਂ ਉਸ ਗਰੁੱਪ ਦੇ ਵਿੱਚ ਪਾ ਦਿੰਦੇ ਹਾਂ, ਸਾਰੀਆਂ ਭੈਣਾਂ ਕੋਲ ਇੱਕੋ ਵਾਰੀ ਚਲਾ ਜਾਂਦਾ। ਠੀਕ ਆ ਜੀ। ਬਾਕੀ ਜੇ ਕਿਸੇ ਭੈਣ ਨੇ ਕੋਈ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੁੰਦੀ ਆ, ਉਹ ਤੁਸੀਂ ਅੰਮ੍ਰਿਤਪਾਲ ਕੌਰ ਨਾਲ ਜਦੋਂ ਮਰਜ਼ੀ ਕਰ ਸਕਦੇ ਹੋ। ਮੈਨੂੰ ਸ਼ਾਮ ਨੂੰ 8 ਵਜੇ ਤੋਂ ਬਾਅਦ ਹੀ ਫੋਨ ਲਾਉਣਾ। ਕਿਸੇ ਭੈਣ ਨੇ ਦਿਨੇ ਮੈਨੂੰ ਫੋਨ ਨਹੀਂ ਲਾਉਣਾ। ਜੇ ਕਿਸੇ ਭੈਣ ਨੇ ਫੋਨ ਲਾਉਣਾ ਤਾਂ ਉਹ ਤੁਸੀਂ ਅੰਮ੍ਰਿਤਪਾਲ ਕੌਰ ਵਾਲੇ ਫੋਨ ਤੇ ਕੋਈ ਰਿਸ਼ਤੇ ਬਾਰੇ ਜਾਂ ਕਿਸੇ ਟੌਪਿਕ ਤੇ ਹੋਰ ਗੱਲਬਾਤ ਕਰਨੀ ਆ ਤਾਂ ਉਸ ਨੰਬਰ ਤੇ ਫੋਨ ਕਰਕੇ ਗੱਲਬਾਤ ਕਰਕੇ ਫੋਟੋਆਂ ਵਗੈਰਾ ਭੇਜ ਕੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਸ ਸੂਟ ਦੀ ਜੇ ਤੁਸੀਂ ਕਟਿੰਗ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਮੈਨੂੰ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ, ਤਾਂ ਕਿ ਸਵੇਰ ਆਪਾਂ ਇਹਦੀ ਵੀਡੀਓ ਪਾ ਸਕੀਏ। ਤਾਂ ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ ਜੀ, ਧੰਨਵਾਦ, ਸਤਿ।